ਕੱਢ ਬਾਹਰ।
ਮੈਂ ਬੰਦ ਮੈਂ ਬੰਦ ਕਰਨਾ।
ਬਾਹਰ ਕੱਢ। ਕੱਢ।
ਮੈਂ ਬੰਦ ਕਰਨਾ। ਹਾਂ।
ਮੈਡੀਕਲ ਏਜੰਸੀ ਹੈ ਚੜਿੱਕ ਰੋਡ ਤੇ। ਤੇ ਜਦੋਂ ਅਸੀਂ ਇਹ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਦੁਕਾਨ ਬੰਦ ਪਾਈ ਗਈ। ਜਦੋਂ ਅਸੀਂ ਪ੍ਰੋਪਰਾਈਟਰ, ਇਹਦੇ ਅੰਦਰ ਕੁਝ ਐਦਾਂ ਦੇ ਇੰਟੌਕਸੀਕੈਂਟਸ ਹੈ, ਇਸ ਲਈ ਅਸੀਂ ਹੁਣ ਇੱਕ ਵਾਰੀ ਸੀਲ ਕਰਕੇ ਜਾ ਰਹੇ ਹਾਂ ਦੁਕਾਨ ਨੂੰ, ਔਰ ਜਦੋਂ ਉਹ ਸਾਡੇ ਕੋਲ ਪੇਸ਼ ਹੋਏਗਾ ਤਾਂ ਅਸੀਂ ਉਹਨੂੰ ਓਪਨ ਕਰਕੇ ਦੁਬਾਰਾ ਚੈੱਕ ਕਰਾਂਗੇ।
ਵਿੱਚ ਨਾ ਇੱਕ ਜਿਹੜੀ ਵੀਡੀਓ ਕੱਲ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਤੇਜਿੰਦਰ ਸਿੰਘ ਨਾਮ ਦਾ ਆਦਮੀ ਹੈ, ਜਿਹੜਾ ਕਸ਼ਮੀਰੀਆਂ ਵਾਲੀ ਮਹੱਲੇ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਕਟਾਰੀਆ ਮੈਡੀਕਲ ਸਟੋਰ ਦੇ ਨਾਮ ਤੇ ਉਹਦਾ ਮੈਡੀਕਲ ਸਟੋਰ ਹੈ। ਕੱਲ ਉਹਦੇ ਵਿੱਚ ਇਸ ਤਰ੍ਹਾਂ ਉਹ ਬੈਠਾ ਸੀ ਤੇ ਕੋਈ ਚਾਰ ਪੰਜ ਜਣੇ ਜਿਹੜੇ ਸੀ ਕੋਈ ਗਲਤ ਅਨਸਰ, ਉਹ ਆਏ, ਉਹਨਾਂ ਨੇ ਆ ਕੇ ਉਹਦੀ ਕੁੱਟਮਾਰ ਕੀਤੀ ਤੇ ਨਾਲੇ ਉਹਨੂੰ ਇਹ ਕਿਹਾ ਕਿ ਜਿਹੜਾ ਤੂੰ ਨਸ਼ਾ ਵੇਚਦਾ ਹੈ। ਤੇ ਉਹਦੇ ਵਿੱਚ ਇਹ ਸੀ ਜਦੋਂ ਅਗਰ ਉਹ ਨਸ਼ਾ ਵੇਚਦਾ ਸੀ ਤੇ ਉਹਨੂੰ ਪੁਲਿਸ ਨੂੰ ਸ਼ਿਕਾਇਤ ਸਾਨੂੰ ਕਰਨੀ ਚਾਹੀਦੀ ਸੀ, ਜੇ ਨਹੀਂ ਤੇ 112 ਤੇ ਕਾਲ ਕਰ ਦਿੰਦੇ ਜਾਂ ਸਾਡੀ ਸੇਫ ਪੰਜਾਬ ਦੀ ਜਿਹੜੀ ਹੈਗੀ ਹੈ 9779100200, ਉਹਦੇ ਤੇ ਕਾਲ ਕਰ ਦਿੰਦੇ। ਪਰ ਉਹਨਾਂ ਨੇ ਆਪ ਹੀ ਜਿਹੜੀ ਉਹਦੀ ਕੁੱਟਮਾਰ ਕੀਤੀ, ਜਿਹਦੇ ਤਹਿਤ, ਕਿਉਂਕਿ ਇਹਦੇ ਵਿੱਚ ਅਸੀਂ ਪਹਿਲਾਂ ਵੀ ਇਹਨਾਂ ਨੇ ਇੱਕ ਵਾਰ ਸ਼ਿਕਾਇਤ ਕੀਤੀ ਸੀ, ਜਿਹਦੇ ਤਹਿਤ ਅਸੀਂ ਜਿਹੜਾ ਪਹਿਲੇ ਹੀ ਇੱਕ ਮੁਕੱਦਮਾ ਨੰਬਰ 282, ਜਿਹੜਾ 22/10/25 ਅੰਡਰ ਸੈਕਸ਼ਨ 323 BNS ਜਿਹੜਾ ਦਰਜ ਕੀਤਾ ਗਿਆ ਤੇ ਇਹਨੂੰ ਜਿਹੜਾ ਤੇਜਿੰਦਰ ਸਿੰਘ ਸੀ, ਇਹਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਇਹਦੇ ਨਾਲ ਇੱਕ ਹੋਰ ਗੁਰਪ੍ਰੀਤ ਸਿੰਘ ਸੀ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤੇ ਹੁਣ ਜਿਹੜਾ ਇਹ ਮਾਮਲਾ ਜਿਹੜਾ ਕੱਲ ਹੋਇਆ, ਇਹਦੇ ਸਬੰਧ ਵਿੱਚ ਅਸੀਂ ਜਿਹੜਾ ਡਰੱਗ ਇੰਸਪੈਕਟਰ ਨੂੰ ਲੈ ਕੇ, ਮੈਡਮ ਸੋਨੀਆ ਗੁਪਤਾ ਨੂੰ ਨਾਲ ਲੈ ਕੇ ਤੇ ਅਸੀਂ ਜਿਹੜੀ ਦੁਕਾਨ ਹੈ ਜਿਹੜੀ ਇਹਦੀ ਸੀਲ ਕਰਵਾ ਦਿੱਤੀ ਗਈ ਹੈ। ਤੇ ਜਿਹੜਾ ਦੂਸਰੇ ਜਿਹੜੇ ਗਲਤ ਅਨਸਰ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ, ਉਹਦੇ ਸਬੰਧ ਵਿੱਚ ਅਸੀਂ ਤੇਜਿੰਦਰ ਸਿੰਘ ਦਾ ਬਿਆਨ ਲੈ ਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਜਿਹੜਾ ਇੱਕ ਜਿਹੜਾ ਬੰਦਾ ਇਹਨਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਿਆ ਗਿਆ ਹੈ। ਸਾਡੀ ਜਿਹੜੀ ਇਹ ਜਨਤਾ ਨੂੰ ਇਹੀ ਅਪੀਲ ਹੈ ਕਿ ਜਦੋਂ ਵੀ ਕੋਈ ਇਹੋ ਜਿਹੇ, ਜੇ ਤੁਹਾਨੂੰ ਕੋਈ ਡਰੱਗ ਵੇਚਦਾ ਜਾਂ ਕੋਈ ਇਸ ਤਰ੍ਹਾਂ ਤੁਹਾਨੂੰ ਕੋਈ ਇਤਲਾਹ ਮਿਲਦੀ ਹੈ ਤੇ ਤੁਸੀਂ ਜਿਹੜੀ ਇਤਲਾਹ ਹੈ ਸਾਨੂੰ ਦਿਓ, ਜੇ ਨਹੀਂ ਤੇ 112 ਤੇ ਫੋਨ ਕਰੋ, ਨਹੀਂ ਤੇ ਜਿਹੜੀ ਸਾਡੇ ਮਤਲਬ ਪੰਜਾਬ ਸਰਕਾਰ ਵੱਲੋਂ ਜਿਹੜਾ ਸੇਫ ਪੰਜਾਬ ਜਿਹੜੀ ਐਂਟੀ ਡਰੱਗ ਜਿਹੜੀ ਹੈਲਪਲਾਈਨ ਚਲਾਈ ਗਈ ਹੈ, ਜਿਹਦੇ ਵਿੱਚ ਜਿਹਦਾ ਨੰਬਰ 9779100200 ਹੈ, ਉਹਦੇ ਤੇ ਕਾਲ ਕਰੋ। ਤੇ ਤੁਸੀਂ ਜਿਹੜਾ ਕਾਨੂੰਨ ਆਪਦੇ ਹੱਥ ਦੇ ਵਿੱਚ ਨਾ ਲਓ। ਜਿਹੜਾ ਬੰਦਾ ਕਾਨੂੰਨ ਹੱਥ ਦੇ ਵਿੱਚ ਲਊਗਾ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਜੇ ਕੋਈ ਡਰੱਗ ਵੇਚੂਗਾ ਕੋਈ, ਉਹਦੇ ਖਿਲਾਫ ਵੀ ਜਿਹੜੀ ਹੈ ਅਸੀਂ ਪਹਿਲਾਂ ਹੀ ਕਾਰਵਾਈ ਜਿਹੜਾ ਕਰੀ ਜਾ ਰਹੇ ਹਾਂ ਤੇ ਹੋਰ ਵੀ ਜਿਹੜਾ ਅਸੀਂ ਜਲਦੀ ਜਿਹੜਾ ਕਾਰਵਾਈ ਕੀਤੀ ਜਾਊਗੀ।
ਡੀਐਸਪੀ ਸਾਹਿਬ, ਜਿਹੜੇ ਮੈਡੀਕਲ ਸਟੋਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੀ ਅੰਦਰੋਂ ਚੈਕਿੰਗ ਕੀਤੀ ਗਈ ਵੀ ਜਿਹੜੇ ਬੰਦੇ ਆਰੋਪ ਲਗਾ ਰਹੇ ਹੋ ਵੀ ਉਹ ਨਸ਼ਾ ਵੇਚਦਾ ਹੈ, ਚੈਕਿੰਗ ਦੌਰਾਨ ਤੁਹਾਨੂੰ ਕੁਝ ਮਿਲਿਆ ਇਹੋ ਜਿਹਾ?
ਨਹੀਂ, ਉਹਦੇ ਵਿੱਚ ਜਿਹੜਾ ਪਹਿਲੇ ਜਿਹੜਾ ਅਸੀਂ FIR ਦਰਜ ਕੀਤੀ ਸੀ, ਉਹਦੇ ਵਿੱਚ ਜਿਹੜਾ ਪ੍ਰੈਗਾਬਾਲਿਨ ਜਿਹੜਾ ਕੈਪਸੂਲ ਸੀ, ਉਹ ਮਿਲੇ ਸੀ ਉਦੋਂ, ਤੇ ਉਹਦੇ ਵਿੱਚ ਅਸੀਂ ਜਿਹੜਾ ਉਹ ਪਰਚਾ ਦਰਜ ਕੀਤਾ ਸੀ।
ਸਰ, ਜਿਹਨਾਂ ਨੇ ਕੁੱਟਮਾਰ ਕੀਤੀ ਹੈ?
ਜਿਹੜਾ ਇਹਦੇ ਵਿੱਚ ਕੱਲ ਜਿਹੜਾ ਪਰਚਾ ਦਰਜ ਹੋਇਆ ਹੈ, ਇਹਦੇ ਵਿੱਚ ਜਿਹੜਾ ਦੁਕਾਨ ਜਿਹੜੀ ਕੱਲ ਬੰਦ ਕੀਤੀ ਗਈ ਹੈ ਡਰੱਗ ਇੰਸਪੈਕਟਰ ਵੱਲੋਂ। ਉਹ ਜਦੋਂ ਇਹਨੂੰ ਇਹ ਬੰਦਾ ਜਿਹੜਾ ਇਹ ਤਜਿੰਦਰ ਸਿੰਘ, ਇਹ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਹੈ, ਜਦੋਂ ਇਹ ਆਊਗਾ ਤੇ ਇਹਨੂੰ ਨਾਲ ਲੈ ਕੇ ਜਿਹੜਾ ਇਹਦੀ ਹਾਜ਼ਰੀ ਦੇ ਵਿੱਚ ਉਹਦੀ ਤਲਾਸ਼ੀ ਕੀਤੀ ਜਾਊਗੀ ਤੇ ਜਿਹੜੀ ਇਹਦੀ ਦੁਕਾਨ ਹੈ, ਉਹ ਜਿਹੜਾ ਮੈਡੀਕਲ ਸਟੋਰ, ਉਹ ਸੀਲ ਕਰ ਦਿੱਤਾ ਗਿਆ ਹੈ।
ਸਰ, ਜਿਹੜੀ ਵੀਡੀਓ ਵਾਇਰਲ ਹੋਈ ਆ, ਉਸ ਵੀਡੀਓ ਵਿੱਚ ਪਹਿਲਾਂ ਬੰਦੇ ਕੁੱਟਮਾਰ ਕਰਦੇ ਪਏ ਆ, ਜਿਹੜਾ ਗੋਲੀਆਂ ਲੈ ਕੇ ਆਇਆ, ਉਹ ਦੱਸਦਾ ਵੀ ਫਲਾਣੀ ਦੁਕਾਨ ਤੋਂ ਗੋਲੀਆਂ ਲੈ ਕੇ ਆਇਆ। ਉਹਦੇ ਵੱਲੋਂ ਕੁਛ ਸ਼ਿਕਾਇਤ ਹੋਈ ਤੁਹਾਡੇ ਕੋਲ ਜੀ, ਜਿਹਨੇ ਕੁੱਟਮਾਰ ਕੀਤੀ ਹੋਈ ਹੈ?
ਨਹੀਂ ਨਹੀਂ, ਉਹਦੇ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਗਈ।
ਕੀ ਗੋਲੀਆਂ ਬਰਾਮਦ ਹੋਈਆਂ ਜੀ ਉਹਦੇ ਕੋਲ, ਪਤਾ ਲੱਗਿਆ ਜਿਹਨੇ ਕੁੱਟਮਾਰ ਕੀਤੀ ਹੈ?
ਕੁੱਟਮਾਰ ਕਰਨ ਦਾ ਕਾਰਨ?
ਦੇਖੋ, ਉਹਦੇ ਵਿੱਚ ਜਿਹੜਾ ਉਹ ਜਿਹੜੀ ਵੀਡੀਓ ਦੇ ਵਿੱਚ ਹੀ ਉਹ ਕਹਿੰਦੇ ਪਏ ਪ੍ਰੋਕਸੀਵਨ ਦੇ ਜਿਹੜੇ ਕੈਪਸੂਲ ਨੇ।
ਕੀ ਇਹ ਐਨਡੀਪੀ
ਸਰ, ਇੱਕ ਗੱਲ ਹੋਰ ਸਰ, ਜਿਹੜਾ ਤਜਿੰਦਰ ਸਿੰਘ ਆ, ਦੁਕਾਨ ਕਟਾਰੀਏ ਦੇ ਨਾਂ ਤੇ ਆ, ਉਹ ਕਟਾਰੀਆ ਮੈਡੀਕਲ ਆ। ਇਹ ਤਜਿੰਦਰ ਸਿੰਘ ਕੋਲੇ ਕੀ ਕੋਈ ਲਾਇਸੈਂਸ ਸੀ ਜਾਂ ਉਹ ਤੋਂ ਕਿਰਾਏ ਤੇ ਲਈ ਸੀ?
ਨਹੀਂ ਨਹੀਂ, ਤੇ ਜਿਹੜਾ ਤੇਜਿੰਦਰ ਸਿੰਘ ਕਟਾਰੀਆ ਨਾ, ਇਹ ਇਹੀ ਕਟਾਰੀਆ, ਹਾਂਜੀ, ਇਹਦੇ ਨਾਲ ਇਹਦੇ ਤੇ ਹੀ, ਜਿਹੜਾ ਨਾਮ ਤੇ ਆ ਜਿਹੜਾ ਮੈਡੀਕਲ ਸਟੋਰ ਹੈ।
ਅੱਛਾ, ਤਜਿੰਦਰ ਕਟਾਰੀਆ ਉਹਦੀ ਹੈ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਜਿਹੜਾ ਦੁਕਾਨ ਜਿਹੜੀ ਤੁਹਾਨੂੰ ਦੱਸਿਆ, ਉਹ ਅਸੀਂ ਜਿਹੜੀ ਸੀਲ ਕਰਵਾ ਦਿੱਤੀ ਗਈ ਹੈ ਡਰੱਗ ਇੰਸਪੈਕਟਰ ਵੱਲੋਂ, ਤੇ ਦੂਸਰਾ ਜਿਹੜਾ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੀ ਕਾਰਵਾਈ ਕਰਕੇ ਤੇ ਇੱਕ ਜਿਹੜਾ ਬੰਦਾ ਗ੍ਰਿਫਤਾਰ ਕਰ ਲਿਆ ਗਿਆ। ਤੇ ਹੁਣ ਜਿਹੜਾ ਇਹਨੂੰ ਦੁਕਾਨ ਜਿਹੜੀ ਦੀ ਚੈਕਿੰਗ ਦੇ ਦੌਰਾਨ ਜੇ ਕੋਈ ਇਹੋ ਜਿਹੀ ਚੀਜ਼ ਮਿਲਦੀ ਹੈ ਤੇ ਨਸ਼ੀਲੀ, ਤੇ ਉਹਦੇ ਵਿੱਚ ਅਸੀਂ ਜਿਹੜਾ ਇਹਦੇ ਖਿਲਾਫ ਹੀ ਮੁਕੱਦਮਾ ਦਰਜ ਕੀਤਾ ਜਾਊਗਾ।
ਇਹ ਸਰ ਜਦੋਂ